ਅੱਛਾ ਬੇਬੇ, ਚੱਲ ਤੂੰ ਹਲੇ ਕਿਸੇ ਕੋਲੇ ਗੱਲ ਨਾ ਕਰੀ। ਉਹਨੂੰ ਤਾਂ ਜਿਹੜੀ ਝੱਟ ਕੇ ਪਾਉਣੀ ਸੀ ਆਪਣੇ ਪਾਤੀ, ਕੀ ਪਤਾ ਹੱਥ ਨੂੰ ਚਵਲ ਜੀ ਵਾਪਸ ਘਰ ਆਈ ਜਾਵੇ।
ਉਹ ਕਾਲੋ, ਕੀ ਗੱਲ ਹੋ ਗਈ? ਬੜੇ ਟੈਨਸ਼ਨ 'ਚ ਐ।
ਹੋਣਾ ਕੀ ਹੈ ਜੀ, ਜਿਹੜੀ ਮੇਰੀ ਛੋਟੀ ਭੈਣ ਰਾਣੋ ਨੀ, ਉਹ ਅੱਜ ਸਵੇਰ ਦੀ ਘਰੇ ਨਹੀਂ ਆਈ। ਮੈਨੂੰ ਲੱਗਦਾ ਕਿਸੇ ਮੁੰਡੇ ਨਾਲ ਨਿਕਲ ਗਈ।
ਉਹ ਇੱਕ ਮਿੰਟ, ਆਪਣਾ ਸੋਨੀ ਵੀ ਤਾਂ ਸਵੇਰ ਦਾ ਘਰੇ ਨਹੀਂ ਆਇਆ, ਕਿਤੇ ਉਹੀ ਤਾਂ ਨਹੀਂ ਰਾਣੋ ਨੂੰ ਲੈ ਗਿਆ ਭਜਾ ਕੇ?
ਹਾਂ, ਹੋ ਸਕਦਾ ਜੀ, ਇਹਨਾਂ ਦੋਨਾਂ ਦੀ ਰਲੀ ਮਿਲੀ ਭੁਗਤ ਹੋਊ। ਅੱਜ ਸਵੇਰ ਦਾ ਉਹ ਵੀ ਗਿਆ ਹੋਇਆ ਤੇ ਉਹ ਵੀ ਘਰੇ ਹੈ ਨਹੀਂਗੀ। ਇਹ ਦੋਨੇ ਹੀ ਭੱਜ ਗਏ ਨੇ ਮੈਨੂੰ ਲੱਗਦਾ।
ਉਹ ਮਾਣ ਮੱਤੀਏ, ਮੈਂ ਤੇਥੋਂ ਬਿਨਾ ਕੱਖ ਨਹੀਂ, ਕਿਸੇ ਦਿਨ ਤੋੜ ਦੇਣੀ ਤੇਰੀ ਲੱਤ ਨੀ।
ਆਏ ਸੋਨੀ ਕੁੱਤਿਆ, ਦੱਸ ਕਿੱਥੇ ਆ ਮੇਰੀ ਭੈਣ? ਦੱਸ ਕਿੱਥੇ ਆ? ਮੇਰੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਦੱਸ ਮੇਰੀ ਭੈਣ ਕਿੱਥੇ ਆ? ਦੱਸ, ਦੱਸ। ਹਾਂ ਬੇਬੇ, ਅੱਛਾ ਚੱਲ ਸ਼ੁਕਰ ਆ।
ਉਹ ਰੋਕਾ ਤੋਂ ਗਈ, ਹੋਰ ਕੁੱਟ ਮੇਰੇ ਸਾਲੇ ਨੂੰ।
ਉਹ ਜੀ, ਇਹਨੂੰ ਗਰੀਬ ਨੂੰ ਕਾਹਤੋਂ ਕੁੱਟਣਾ? ਇੱਕ ਖੁਸ਼ਖਬਰੀ ਦੀ ਗੱਲ ਆ, ਮੇਰੀ ਭੈਣ ਲੱਭ ਗਈ ਜੀ। ਉਹ ਤਾਂ ਸਵੇਰ ਦੀ ਲੈਟਰਿੰਗ 'ਚ ਬੈਠੀ ਸੀ। ਉਹ ਮੰਮੀ ਕਹਿੰਦੀ ਸੀ ਰਾਤ ਹਰੀਆਂ ਮਿਰਚਾਂ ਜ਼ਿਆਦਾ ਖਾ ਲਈਆਂ ਉਹਨੇ, ਉਹਨੂੰ ਲੂਜ਼ ਮੋਸ਼ਨ ਲੱਗੇ ਪਏ ਸੀ।